ਅਸੀਂ ਅੱਜ ਮੌਜੂਦ ਹਾਂ ਰਾਜਪੁਰਾ ਦੇ ਫੁਹਾਰਾ ਚੌਂਕ ਤੇ, ਜਿੱਥੇ ਕਿ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਲੱਗੀ ਹੋਈ ਹੈ। ਉਰੇ ਇੱਕ ਐਸਸੀ ਭਾਈਚਾਰੇ ਵੱਲੋਂ ਪ੍ਰੋਗਰਾਮ ਜਿਹੜਾ ਹੈਗਾ ਲਿਖਿਆ ਗਿਆ, ਜਿੱਥੇ ਕਿ ਅਸੀਂ ਪਹੁੰਚੇ ਹਾਂ। ਉਰੇ ਪਹੁੰਚ ਕੇ ਸਾਨੂੰ ਇੱਕ ਜਿਹੜੀ ਸਭ ਤੋਂ ਵਧੀਆ ਚੀਜ਼ ਜਿਹੜੀ ਲੱਗੀ ਹੈ, ਜਿਵੇਂ ਕਿ ਜਦੋਂ ਬਾਬਾ ਸਾਹਿਬ ਦੀ ਕੋਈ ਜਯੰਤੀ ਮਨਾਈ ਜਾਂਦੀ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਹੈ, ਕਿਸੇ ਹੋਰ ਗੁਰੂ ਪੀਰ ਪੈਗੰਬਰ ਦੀ ਜਯੰਤੀ ਮਨਾਈ ਜਾਂਦੀ ਹੈ, ਉੱਥੇ ਅਕਸਰ ਕੜ੍ਹੀ ਚੌਲਾਂ ਦੇ ਲੰਗਰ ਜਾਂ ਕੋਈ ਹੋਰ ਲੰਗਰ ਲਾਏ ਜਾਂਦੇ ਆ। ਉਰੇ ਜਿਹੜੀ ਇੱਕ ਚੀਜ਼ ਖਾਸ ਦੇਖਣ ਨੂੰ ਮਿਲੀ ਹੈ, ਉਹ ਤੁਹਾਨੂੰ ਦੱਸ ਦਈਏ ਕਿ ਉਰੇ ਜਿਹੜਾ ਲੰਗਰ ਲਗਾਇਆ ਗਿਆ, ਇਹਨਾਂ ਵੱਲੋਂ ਪੌਦਿਆਂ ਦਾ ਲੰਗਰ ਲਗਾਇਆ ਗਿਆ ਕਿ ਜਿਹੜੇ ਪੌਦੇ ਆ, ਇੱਕ ਹਰਿਆਲੀ ਦਾ ਲੰਗਰ ਲਗਾਇਆ ਗਿਆ, ਹਰਿਆਲੀ ਦਾ ਉਹ ਲੰਗਰ, ਤਾਂ ਕਿ ਜਿਹੜੀ ਇੱਕ ਲੋਕਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਇੱਕ ਹਰਿਆਲੀ, ਜਿਵੇਂ ਕਿ ਰੰਗਦਾਰ ਬੂਟੇ ਹੋ ਗਏ, ਫੁੱਲਦਾਰ ਬੂਟੇ ਹੋ ਗਏ ਤੇ ਇੱਕ ਦਰਖਤਾਂ ਦਰਖਤ ਜਿਵੇਂ ਕਿ ਨਿੰਮ ਦਾ ਦਰਖਤ ਹੋ ਗਿਆ, ਇੱਕ ਰੋਡਾਂ ਦੇ ਉੱਪਰ ਜਿਹੜੇ ਦਰਖਤ ਲੱਗੇ ਨੇ ਉਹਨਾਂ ਨੂੰ ਲੈ ਕੇ, ਮਤਲਬ ਕੁੱਲ ਮਿਲਾ ਕੇ ਜਿਹੜਾ ਉਹ ਇੱਕ ਲੰਗਰ ਲਗਾਇਆ ਗਿਆ, ਉਹ ਐਸੀ ਹਰਿਆਲੀ ਦਾ ਲੰਗਰ ਲਗਾਇਆ ਗਿਆ। ਇੱਕ ਉਹਨਾਂ ਨੂੰ ਛੱਡ ਕੇ ਗੱਲਬਾਤ ਕਰ ਲੈਂਦੇ ਹਾਂ, ਜਿਵੇਂ ਕਿ ਸਾਡੀ ਥੋੜ੍ਹੀ ਦੇਰ ਪਹਿਲਾਂ ਵੀ ਗੱਲ ਹੋਈ ਸੀ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਜੀ ਨਾਲ। ਉਹਨਾਂ ਦੱਸਿਆ ਕਿ ਲੋਕ ਅਕਸਰ ਜਿਹੜਾ ਲੰਗਰ ਲਾਉਂਦੇ ਨੇ, ਉਹ ਕੜ੍ਹੀ ਚੌਲ ਦਾ ਲੰਗਰ ਲਾਉਂਦੇ ਨੇ ਬਾਬਾ ਸਾਹਿਬ ਦੀ ਜਯੰਤੀ ਤੇ, ਪਰ ਅਸੀਂ ਜਿਹੜਾ ਇੱਕ ਲੰਗਰ ਲਗਾਇਆ ਗਿਆ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹਨਾਂ ਵੱਲੋਂ ਇੱਕ ਪੌਦਿਆਂ ਦਾ ਤੇ ਇੱਕ ਫੁੱਲਾਂ ਦਾ ਲੰਗਰ ਲਗਾਇਆ ਗਿਆ ਤਾਂ ਕਿ ਇਸ ਜ਼ਮੀਨ ਨੂੰ, ਇਸ ਇਸ ਰੂਏ ਜ਼ਮੀਨ ਨੂੰ ਇੱਕ ਹਰੀ ਭਰੀ ਬਣਾ ਸਕੀਏ। ਅਸੀਂ ਗੱਲਬਾਤ ਕਰ ਲੈਂਦੇ ਹਾਂ ਸੁਖਜਿੰਦਰ ਸਿੰਘ ਸੁੱਖੀ, ਜਿਹੜੇ ਕਿ ਜੈ ਭੀਮ ਮੰਚ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਤੇ ਉਹਨਾਂ ਦੇ ਹੋਰ ਨੁਮਾਇੰਦਿਆਂ ਨਾਲ ਕਿ ਇਸ ਬਾਰੇ ਉਹਨਾਂ ਦਾ ਕੀ ਕਹਿਣਾ। ਜਿਹੜਾ ਤੁਹਾਡਾ ਪ੍ਰੋਗਰਾਮ ਰੱਖਿਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਦਾ ਪ੍ਰੋਗਰਾਮ ਜਿਹੜਾ ਬਾਬਾ ਸਾਹਿਬ ਦੀ ਇੱਕ ਸੌ ਤੇਤੀਵੇਂ ਜਨਮ ਦਿਵਸ ਨੂੰ ਸਮਰਪਿਤ ਹੈ, ਜਿਹੜਾ ਅਸੀਂ ਅੱਜ ਜਿਹੜਾ ਹੈ ਪੌਦਿਆਂ ਦਾ ਲੰਗਰ ਲਾ ਕੇ ਜਿਹੜਾ ਉਹ ਜਿਹੜਾ ਦਿਹਾੜਾ ਮਨਾ ਰਹੇ ਹਾਂ।
ਨਹੀਂ, ਜਿਵੇਂ ਕਿ ਉਰੇ ਤੁਹਾਡੇ ਕੋਲ ਪੋਲੀਟੀਕਲ ਲੀਡਰ ਵੀ ਨਹੀਂ ਲੱਗ ਰਿਹਾ, ਜਿਵੇਂ ਵੋਟਾਂ ਦਾ ਟਾਈਮ ਹੈ, ਉਹਨਾਂ ਨੂੰ ਕਿਸੇ ਨੂੰ ਨਹੀਂ ਸੱਦਿਆ ਤੁਸੀਂ?
ਨਹੀਂ, ਦੇਖੋ, ਪੋਲੀਟੀਕਲ ਲੀਡਰ ਹੈ ਜਿਹੜੇ, ਉਹਨਾਂ ਦਾ ਜਿਹੜਾ ਸਾਨੂੰ ਹੈ ਸਿਰਫ ਉਹ ਰਾਜਨੀਤਿਕ ਤੱਕ ਹੀ ਸੀ ਜਾਂ ਵੋਟਾਂ ਦੇ ਵਿੱਚ ਹੀ ਹੈ। ਮਗਰ ਅੱਜ ਇੱਥੇ ਜਿਹੜੇ ਸਾਡੇ ਸਮਾਜ ਦੇ ਜਿਹੜੇ ਸਤੰਭ ਹੈ, ਜੋਗਿੰਦਰ ਸਿੰਘ ਟਾਈਗਰ ਜੀ ਤੇ ਜਸਵੀਰ ਪ੍ਰਧਾਨ ਜੀ ਨਾਹਰ ਜੀ, ਉਹਨਾਂ ਨੂੰ ਅਸੀਂ ਜਿਹੜਾ ਇੱਥੇ ਮੁੱਖ ਮਹਿਮਾਨ ਬੁਲਾਇਆ ਹੈ, ਕਿਉਂਕਿ ਜਦ ਸਮਾਜ ਤੇ ਭੀੜ ਪੈਂਦੀ ਹੈ, ਉੱਥੇ ਕੋਈ ਰਾਜਨੀਤਿਕ ਬੰਦੇ ਨਹੀਂ ਪਹੁੰਚਦੇ। ਉੱਥੇ ਸਾਡੇ ਵੱਡੇ ਵੀਰ ਜਿਹੜੇ ਕੌਮ ਲਈ ਆਪਣੀ ਗਰਦਨਾਂ ਤਰਾ- ਤਰਾਣ ਲਈ ਬੈਠੇ ਆ, ਇਹਨਾਂ ਵਰਗੇ ਯੋਧੇ ਜਿਹੜੇ ਆ ਉਹ ਲੜਾਈਆਂ ਲੜਦੇ ਆ। ਤਾਂ ਕਰਕੇ ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ ਅਸੀਂ ਇਹੀ ਜਿਹੜੀ ਸੋਚਿਆ ਹੋਇਆ ਸੀਗਾ ਕਿ ਅਸੀਂ ਆਪਣੇ ਕੌਮ ਦੇ ਹੁਣ ਯੋਧਿਆਂ ਨੂੰ ਵੀ ਇੱਥੇ ਚੀਫ ਗੈਸਟ ਬੁਲਾਵਾਂਗੇ।
ਨਹੀਂ, ਜਿਵੇਂ ਕਿ ਇੱਕ ਦੇਖਿਆ ਗਿਆ ਅਕਸਰ ਕਿ ਜਯੰਤੀਆਂ ਦੇ ਲੰਗਰ ਲੱਗਦੇ ਨੇ, ਜਿਵੇਂ ਕਿ ਤੁਹਾਡੇ ਵੱਲੋਂ ਇਹ ਇੱਕ ਅਲੱਗ ਹੀ ਲੰਗਰ ਲਾਇਆ ਗਿਆ ਜਿਹੜਾ ਪੌਦਿਆਂ ਦਾ, ਇਹ ਸੋਚ ਕਿਵੇਂ ਆਈ?
ਦੇਖੋ, ਜਿਹੜੇ ਮੇਰੇ ਸਤਿਕਾਰਯੋਗ ਮਾਤਾ ਜੀ ਸੀਗੇ, ਉਹਨਾਂ ਨੂੰ ਪੌਦਿਆਂ ਨਾਲ ਬਹੁਤ ਪਿਆਰ ਸੀਗਾ ਤੇ ਉਹਨਾਂ ਦੇ ਜਦ ਮ- ਅ, ਮੌਤ ਹੋਈ ਆ, ਉਸ ਤੇ ਅਸੀਂ ਸੋਚ ਲਿਆ ਸੀ ਪਹਿਲਾਂ ਹੀ ਕਿ ਅਸੀਂ ਉਹਨਾਂ ਦੀ ਬਰਸੀ ਮੌਕੇ ਅਸੀਂ ਪੌਦਿਆਂ ਦਾ ਲੰਗਰ ਲਾਏਂਗੇ ਤੇ ਜਿਹੜਾ ਅੰਬੇਦਕਰ ਜੈਂਤੀ ਦੇ ਮੌਕੇ ਵੱਧ ਸਾਨੂੰ ਕੋਈ ਜਿਹੜੀ ਲਗ- ਅ, ਜ- ਦਿਖਿਆ ਨਹੀਂ ਦਿਨ ਕਿ ਇਸ ਦਿਨ ਅਸੀਂ ਜਿਹੜੇ ਹੈ ਉਹ ਦੋ ਦਿਹਾੜੇ ਇਕੱਠੇ ਹੋ ਜਾਏਂਗੇ ਕਿ ਉਹਨਾਂ ਵੱਲੋਂ ਅਸੀਂ ਜਿਹੜਾ ਹੈ ਇਹ ਪੌਦਿਆਂ ਦਾ ਲੰਗਰ ਹੋ ਜਾਏਗਾ ਤੇ ਪਰਿਆਵਰਨ ਨੂੰ, ਨੇਚਰ ਨੂੰ ਜਿਹੜਾ ਪੇ ਬੈਕ ਹੋ ਜਾਏਗਾ ਤੇ ਇਸ ਲਈ ਅਸੀਂ ਬਾਬਾ ਸਾਹਿਬ ਜਯੰਤੀ ਦੇ ਮੌਕੇ ਕੀਤਾ ਹੈ।
ਜਿਵੇਂ ਕਿ ਬਾਬਾ ਸਾਹਿਬ ਦੀ ਮੂਰਤੀ ਦੋ ਵਾਰ ਪਹਿਲਾਂ ਖੰਡਿਤ ਹੋਈ ਹੈ, ਉਹਦਾ ਇਨਸਾਫ ਨਹੀਂ ਮਿਲਿਆ ਤੇ ਦੋ ਦਿਨ ਪਹਿਲਾਂ ਤੁਹਾਡੇ ਬੋਰਡ ਵੀ ਪਾੜੇ ਗਏ ਬਾਬਾ ਸਾਹਿਬ ਦੇ, ਇਹਦੇ ਬਾਰੇ ਕੀ ਕਹੋਗੇ?
ਦੇਖੋ ਦਰਸ਼ਨਵੀਰ, ਗੱਲ ਇਵੇਂ ਹੈ, ਜਦ ਤੱਕ ਸਮਾਜ ਅਲੱਗ-ਅਲੱਗ ਮੰਚਾਂ ਤੇ ਖਿੰਡਿਆ ਰਹੇਗਾ, ਇਵੇਂ ਹੀ ਹੁੰਦਾ ਚਲੇ ਜਾਏਗਾ। ਪਰ ਗੱਲ ਇਹ ਹੈ ਕਿ ਦੇਖੋ, ਅਸੀਂ ਤਾਂ ਖੁੱਲ੍ਹਾ ਚੈਲੰਜ ਪਰਸੋਂ ਵੀ ਕਰਤਾ ਹੈ ਤੇ ਪਿੱਛੇ ਇੱਕ ਸਾਲ ਪਹਿਲਾਂ ਅਸੀਂ ਖੁੱਲ੍ਹੇ ਚੇਤਾਵਨੀ ਦੇ ਬੋਰਡ ਲਵਾਏ ਸੀਗੇ, ਜਿਹਦਾ ਕਵਰੇਜ ਤੁਸੀਂ ਵੀ ਕੀਤਾ ਸੀਗਾ ਜਿਹਦੇ ਵਿੱਚ ਅਸੀਂ ਸਰੇਆਮ ਅੱਜ ਵੀ ਕਹਿੰਦੇ ਆ ਕਿ ਜਿਹਨੂੰ ਬਾਬਾ ਸਾਹਿਬ ਅੰਬੇਦਕਰ ਆਪਣੇ ਬਾਪ ਨਾਲ ਕੋਈ ਦੁੱਖ ਤਕਲੀਫ ਹੈ, ਉਹ ਸਾਨੂੰ ਆ ਕੇ ਮਿਲ ਲਓ। ਇਹ ਰਾਤਾਂ ਨੂੰ ਬੋਰਡਾਂ ਨਾਲ ਜਾਂ ਮੂਰਤੀਆਂ ਨਾਲ ਛੇੜਛਾੜ ਕਰਨ ਨਾਲ ਤੁਹਾਡੀ ਜਿਹੜੀ ਦਲੇਰੀ ਨਹੀਂ ਸਾਬਤ ਹੋਣੀ। ਅਗਰ ਤੁਹਾਨੂੰ ਆਪਣੀ ਦਲੇਰੀ ਜਾਂ ਤਾਕਤ ਦੇਖਣੀ ਹੈ, ਕਿੰਨੀ ਕੁ ਔਕਾਤ ਤੁਹਾਡੀ ਮਾਲਕ ਹੈ, ਤੇ ਤੁਸੀਂ ਦਿਨੇ ਇੱਕ ਵਾਰ ਇੱਕ ਛੋਟਾ ਜਿਹਾ ਫੋਨ ਕਰਕੇ ਸਾਨੂੰ ਐਲਾਨ ਕਰ ਦਿਓ, ਫਿਰ ਅਸੀਂ ਜਾਣੇ, ਸਾਡਾ ਕੰਮ ਜਾਣੇ।
ਕਿਤੇ ਇਹ ਤਾਂ ਨਹੀਂ ਜਿਵੇਂ ਕਿ ਤੁਹਾਡੇ ਪੰਜ ਛੇ ਮੰਚ ਬ- ਅ, ਬਣੇ ਹੋਏ ਨੇ, ਉਹਦੇ ਦੋ ਹੀ ਮੰਚ ਮੈਨੂੰ ਨਜ਼ਰ ਆ ਰਹੇ ਨੇ ਲਗਭਗ, ਇਹ ਅਲੱਗ-ਅਲੱਗ ਕਰਕੇ ਹੀ ਇਹ ਤੁਹਾਨੂੰ ਮਾਰ ਪੈ ਰਹੀ ਹੈ?
ਨਹੀਂ ਪ੍ਰੋ ਨਹੀਂ ਨਹੀਂ ਦੇਖੋ, ਗੱਲ ਇਹ ਹੈ ਕਿ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਨਾਲ ਲੋਕ ਜੁੜੇ ਹੋਏ ਆ, ਅਲੱਗ-ਅਲੱਗ ਮੰਚ ਬਣਾਏ ਹੋਏ ਆ, ਇਹ ਕੋਈ ਦਿੱਕਤ ਨਹੀਂ। ਹਰ ਇੱਕ ਆਪਣੀ ਅਲੱਗ ਜਿਵੇਂ ਵਿਚਾਰਧਾਰਾ ਦੇ ਮੁਤਾਬਿਕ ਪ੍ਰੋਗਰਾਮ ਕਰਾਉਣਾ ਜਾਂਦਾ। ਅਸੀਂ ਜਦ ਵੀ ਸਮਾਜ ਦੀ ਕੋਈ ਲੜਾਈ ਹੈ, ਅਸੀਂ ਸਾਰੇ ਰਾਜਨੀਤਿਕ ਮੰਚ ਹੈ, ਚਾਹੇ ਮੰਚਾਂ 'ਚ ਬੰਦੇ ਸਾਡੇ ਬੈਠੇ ਜਾਂ ਸਮਾਜਿਕ ਮੰਚ ਬਣੇ ਹੋਏ ਅਲੱਗ-ਅਲੱਗ, ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਹਾਂ।
ਵੀ ਜਿਵੇਂ ਤੁਸੀਂ ਕਹਿ ਰਹੇ ਹੋ ਰਾਜ ਰਾਜਨੀਤਿਕ ਨੂੰ ਕਿਸੇ ਨੂੰ ਸੁਨੇਹਾ ਨਹੀਂ ਲਾਇਆ ਹੈਗਾ, ਲੇਕਿਨ ਜਿਹੜੇ ਤੁਹਾਡੇ ਮੰਚ ਹੈ ਉਹ ਤਾਂ ਗੈਰ ਗੈਰ ਰਾਜਨੀਤਿਕ ਹੋਣੇ ਚਾਹੀਦੇ ਆ।
ਉਹ ਅਸੀਂ ਚਲੋ, ਸਾਡੀ ਦੇਖੋ ਹਰ ਇੱਕ ਦੀ ਆਪਣੀ ਵਿਚਾਰਧਾਰਾ ਹੁੰਦੀ ਹੈ। ਸਾਡੀ ਵਿਚਾਰਧਾਰਾ ਇਹ ਹੈ ਕਿ ਅਸੀਂ ਆਪਣੇ ਸਮਾਜ ਦੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਲੜਾਈਆਂ ਲੜਦੇ ਆਏ ਆ, ਅਸੀਂ ਉਹ ਯੋਧਿਆਂ ਨੂੰ ਜਿਹੜਾ ਸਨਮਾਨਿਤ ਕਰੀਏ ਇੱਥੇ। ਤੇ ਉਹ ਦੇਖੋ ਉਹਨਾਂ ਦੀ ਸੋਚ ਹੈ, ਰਾਜਨੀਤਿਕ ਬੰਦਿਆਂ ਨੂੰ ਬੁਲਾਉਣਾ ਉਹ ਵੀ ਮਾੜੀ ਨਹੀਂ ਹੈ। ਉਹਨਾਂ ਦੀ ਆਪਣੀ ਵਿਚਾਰਧਾਰਾ, ਸਾਡੀ ਆਪਣੀ ਵਿਚਾਰਧਾਰਾ।
ਅੱਜ ਭੀਮ ਰਾਓ ਰਾਮ ਜੀ ਅੰਬੇਦਕਰ ਬਾਬਾ ਸਾਹਿਬ ਜੀ, ਉਹਨਾਂ ਦੀ ਅੱਜ ਇੱਕ ਸੌ ਤੇਤੀਵੀਂ ਜਯੰਤੀ ਜਿਹੜੀ ਹੈ ਮਨਾਈ ਜਾ ਰਹੀ।
ਵੀਰ ਮਦਨ ਵੀਰ ਜੀ, ਜੋ ਕਿ ਸਟੇਟ ਨੂੰ ਬੜੇ ਅੱਛੇ ਤਰੀਕੇ ਨਾਲ ਚਲਾ ਰਹੇ ਨੇ ਅਤੇ ਅਸੀਂ ਅੱਜ ਜਿਹੜੇ ਉਰੇ ਖੜੇ ਆ, ਇਹਨਾਂ ਦੇ ਬੱਚੇ ਆ, ਜੋ ਕੁਝ ਬੋਲ ਸਕਦੇ ਆ ਸਭ ਇਹਨਾਂ ਦੀ ਦੇਣ ਹੈ, ਕਿਉਂਕਿ ਇਹਨਾਂ ਤੇ ਹੀ ਅਸੀਂ ਅੱਛੇ ਕਰਮਾਂ ਕਰਕੇ ਅਸੀਂ ਚੱਲ ਰਹੇ ਹਾਂ।
ਅਠਾਰਾਂ ਸੌ ਇਕਾਨਵੇਂ ਵਿੱਚ ਜਨਮ ਹੋਇਆ ਸੀ ਉਹਨਾਂ ਦਾ। ਤੇ ਮੈਂ ਸਾਡੇ ਵੀਰ ਸੁਖਵਿੰਦਰ ਸਿੰਘ ਸੁੱਖੀ ਤੇ ਹੋਰ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਸਹਿਯੋਗੀ ਨੇ, ਜਿੰਨੇ ਵੀ ਮੈਨੇਜਮੈਂਟ ਹੈ, ਅੱਜ ਉਹਨਾਂ ਨੇ ਰਾਜਪੁਰੇ I T I ਚੌਂਕ, ਬਾਬਾ ਸਾਹਿਬ ਚੌਂਕ ਜਿਹੜਾ ਹੈ, ਉੱਥੇ ਉਹਨਾਂ ਨੇ ਜਨਮ ਦਿਨ ਮਨਾਇਆ ਹੈ।
ਸਾਡੇ ਵੀਰ ਸੁੱਖੀ ਵੀਰ ਜੀ, ਜੋ ਕਿ ਇਹ ਪ੍ਰੋਗਰਾਮ ਕਰ ਰਹੇ ਨੇ ਪੂਰੇ ਸਹਿਯੋਗ ਨਾਲ, ਜਿੰਨੇ ਵੀ ਉਰੇ ਬੈਠੇ ਨੇ ਸਾਡੇ ਭਾਈਚਾਰਾ ਅਤੇ ਹੋਰ ਜਿੰਨੇ ਵੀ ਸਾਡੇ ਸੀਵਰਮੈਨ ਤੋਂ ਸੰਜੂ ਵੀਰ ਜੀ, ਬਾਕੀ ਮੈਂ ਮਾਫੀ ਚਾਹੁੰਦਾ, ਕਈਆਂ ਦੇ ਮੈਨੂੰ ਨਾਮ ਯਾਦ ਨਹੀਂ ਹੈਗੇ, ਸਾਡੇ ਜਿੰਨੇ ਵੀ ਸਤਪਾਲ ਜੀ, ਜਸਵੀਰ ਜੀ, ਇਹਨਾਂ ਜੀ, ਤਰਸੇਮ ਜੀ, ਸਤਪਾਲ ਜੀ, ਸਾਡੇ ਵਾਟਰ ਸਪਲਾਈ ਤੋਂ ਕਾਫੀ ਮੁਲਾਜ਼ਮ ਬੈਠੇ, ਇਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ।
ਮੈਂ ਸਭ ਨੂੰ ਵਧਾਈ ਦਿੰਦਾ। ਤੇ ਬਾਬਾ ਸਾਹਿਬ ਉਹ ਸਮਾਜ ਦੇ ਇੱਕ ਚਿੰਤਕ ਆਗੂ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਜ਼ਦੂਰਾਂ ਤੇ ਕਿਸਾਨਾਂ ਦੀ ਲੜਾਈ ਲੜੀ, ਜਿਨ੍ਹਾਂ ਨੇ ਭੈਣਾਂ ਦੀ ਲੜਾਈ ਲੜੀ, ਔਰਤਾਂ ਦੀ ਲੜਾਈ ਲੜੀ, ਔਰ ਜਿਹੜੇ ਬੜੇ ਵੱਡੇ ਅਰਥ ਸ਼ਾਸਤਰੀ ਸੀ। ਔਰ ਇਸ ਦੇਸ਼ ਦੇ ਜਦੋਂ ਆਜ਼ਾਦ ਹੋਇਆ, ਪਹਿਲੇ ਕਾਨੂੰਨ ਦੇ ਮੰਤਰੀ ਵੀ ਜਿਹੜੇ ਨੇ ਉਹ ਬਾਬਾ ਸਾਹਿਬ ਰਹੇ ਨੇ।
ਅਤੇ ਅੱਜ ਜਿਹੜੀ ਆਪਾਂ ਬਾਬਾ ਸਾਹਿਬ ਦੀ ਜਯੰਤੀ ਮਨਾ ਰਹੇ ਹਾਂ, ਇਹ ਆਪਾਂ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ ਅਤੇ ਪੂਰੇ ਦੇਸ਼ ਭਰ ਵਿੱਚ ਮਨਾਈ ਜਾਂਦੀ ਹੈ।
ਸੋ ਉਹਨਾਂ ਦੇ ਬੜੀ ਵੱਡੀ ਦੇਣ ਹੈ ਸਾਡੇ ਸਮਾਜ ਨੂੰ। ਤੇ ਮੈਂ ਅੱਜ ਸਾਰੇ ਭਾਈਚਾਰੇ ਨੂੰ, ਸਮਾਜ ਨੂੰ ਮੈਂ ਵਧਾਈ ਦਿੰਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਆ।
ਮੈਂ ਤਾਂ ਇੰਨਾ ਹੀ ਕਹਾਂਗਾ, ਬਾਬਾ ਸਾਹਿਬ ਤੇਰੀ ਸੋਚ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ, ਲਿਖਾਓ ਅਤੇ ਆਪਾਂ ਬੜੇ ਅਫਸਰ ਬਣੋਗੇ ਅਤੇ ਸਮਾਜ ਵਿੱਚ ਬੜੀਆਂ ਤੋਂ ਬੜੀਆਂ ਕੁਰਸੀਆਂ ਤੇ ਬਿਠਾਈਏ, ਆਪਣੇ ਬੱਚੇ ਨੂੰ ਪੜ੍ਹਾ ਕੇ, ਤਾਂ ਕਿ ਆਪਣੇ ਬੱਚੇ ਤਰੱਕੀ ਕਰ ਸਕਣ।
ਮੈਨੂੰ ਇਹ ਤੋਹਫਾ ਜਿਹੜਾ ਹੈ ਇੱਕ ਫੁੱਲਾਂ ਵਾਲਾ ਜਿਹੜਾ ਇਹ ਬੂਟਾ ਮੈਨੂੰ ਦਿੱਤਾ, ਤੇ ਮੈਂ ਵਾਅਦਾ ਕੀਤਾ ਸਾਰਿਆਂ ਨਾਲ ਵੀ ਇਹ ਜਿੰਨੀ ਦੇਰ, ਚਲੋ ਬਾਕੀ ਬੰਦੇ ਦੀ ਵੀ ਉਮਰ ਹੈ, ਪੌਦਿਆਂ ਦੀ ਵੀ ਉਮਰ ਹੈ, ਪਰ ਮੈਂ ਜਿੰਨੀ ਦੇਰ ਮੇਰੇ ਸਵਾਸ ਨੇ ਮੈਂ ਬੂਟਾ ਨਹੀਂ ਸੁੱਕਣ ਦਿੰਦਾ, ਇਹ ਇਹ ਬੂਟਾ ਨਹੀਂ ਮੈਂ ਸੁੱਕਣ ਦਿੰਦਾ।
ਅਤੇ ਹੁਣ ਸਾਡੇ ਵਿਚਕਾਰ ਜਿੰਨੇ ਵੀ ਹੈਗੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਥੋੜਾ ਠੀਕ ਨਹੀਂ ਹੈਗੇ, ਤਾਂ ਕਰਕੇ ਮੈਂ ਆਪਣੇ ਵਿਚਾਰ ਬਹੁਤ ਰੱਖੇ ਆ, ਪਰ ਟਾਈਮ ਬਹੁਤ।
ਮੈਂ ਬਾਕੀ ਅੱਗੇ ਦੀ ਉਮਰ ਹੈ, ਪਰ ਮੈਂ ਇਹਨੂੰ ਸਦਾ ਇਹਨੂੰ ਜਦੋਂ ਪਾਣੀ ਪਾਵਾਂ ਕਰਾਂਗਾ ਤੇ ਮੈਨੂੰ ਇਹ ਬਾਬਾ ਸਾਹਿਬ ਦੀ ਯਾਦ ਦਵਾਇਆ ਕਰੇਗਾ।